ਕਹੇ ਤੁਸੀਂ ਵੀ।
ਇਹ ਬਹੁਤ ਮਾੜੀ ਗੱਲ ਆ ਯਾਰ, ਇਹ ਕਿਤੇ ਗੰਦ ਵੀ ਬਣ ਜਾਂਦਾ ਹੈ।
ਚਲੋ ਜੀ ਆਓ।
ਆਇਆ ਗੁਰਸੰਗ ਆ ਫੜ
ਆਓ।
ਤਸਵੀਰਾਂ।
ਇਹ ਹੈ ਜੀ ਇੱਧਰ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਗੁਰੂ ਗੋਬਿੰਦ ਸਿੰਘ ਮਾਰਗ ਹੈ ਜੀ ਜਿੱਥੇ ਅਸੀਂ ਖੜੇ ਹਾਂ। ਅੱਜ ਸਵੇਰੇ ਜਿਹੜਾ ਉਰੇ ਮੰਜ਼ਰ ਤਾਂ ਉਹ ਇਨਸਾਨੀਅਤ ਤੋਂ ਪਰੇ ਤਾ ਜੀ ਬਹੁਤ ਜ਼ਿਆਦਾ। ਆਹ ਨਾ ਉਰੇ ਕੇਲੇ ਤਾਰ ਕੇ ਗਿਆ ਜੀ ਕੋਈ। ਇੱਥੇ ਨਾ ਪ੍ਰਵਾਸੀਆਂ ਦੇ ਬੱਚੇ ਆਏ ਜਿਹੜੇ ਇੱਥੇ ਪਿੰਡਾਂ 'ਚ ਰਹਿੰਦੇ ਆ, ਉਹ ਇੱਥੇ ਨਾ ਕੇਲੇ ਚੁਗਣ ਲੱਗੇ ਹੋਏ ਤੇ ਇੱਥੇ ਯਾਰ ਦੇਖ ਕੇ ਗੱਡੀ ਰੋਕ ਕੇ ਜਾਂ ਲਾਈ ਹੋਏ ਬੱਚੇ ਫਿਰ ਭੱਜ ਗਏ ਉਧਰ ਨੂੰ। ਉਸ ਤੋਂ ਬਾਅਦ ਜਦ ਦੇਖਿਆ ਉਰੇ ਹਿਸਾਬ ਕਿਤਾਬ, ਆ ਦੇਖੋ ਬਈ ਆ ਤਾਜ਼ਾ ਕੂੜਾ ਉਤਰ ਕੇ ਆਇਆ ਹੋਇਆ, ਇਹਨੇ ਅੱਧਾ ਤਾਂ ਰੋਡ ਬਲੌਕ ਕਰ ਲਿਆ ਹੈ।
ਆ ਦੇ।
ਤੇ ਆ ਜਿੰਨੇ ਲੰਗਰ ਲੱਗੇ ਆ ਨਗਰ ਕੌਂਸਲ ਚਮਕੌਰ ਸਾਹਿਬ ਦਾ ਕੂੜਾ ਜੀ ਆ ਸਾਰਾ।
ਇਹ ਤਾਂ ਕੋਈ ਐਂ ਲੱਗਦਾ ਵੀ ਜਲਦੀ ਜਲਦੀ ਸਿੱਟ ਕੇ ਸੜਕ ਪਰੇ ਲੰਘ ਗਏ।
ਹਾਂਜੀ ਹਾਂਜੀ, ਆਓ ਦੇਖੋ ਜੀ ਅੱਗੇ, ਆਹ ਪਰਲੇ ਪਾਸੇ।
ਹਾਂਜੀ, ਜਿਵੇਂ ਨਗਰ ਪੰਚਾਇਤ ਦੀਆਂ ਜਿਹੜੀਆਂ ਟਰਾਲੀਆਂ, ਨਗਰ ਪੰਚਾਇਤ ਵਾਲੀਆਂ ਟਰਾਲੀਆਂ ਉਹ ਉਤਾਰ ਕੇ ਜਾਂਦੇ ਆ।
ਹਾਂ, ਇਹ ਚਮਕੌਰ ਸਾਹਿਬ ਦੀਆਂ।
ਸਾਰਾ ਜੰਗਲ ਜਿਹੜਾ ਆਪਣਾ ਚਮਕੌਰ ਸਾਹਿਬ ਵਾਲੇ
ਹਾਂਜੀ, ਚਮਕੌਰ ਸਾਹਿਬ ਦੀ
ਹਾਂਜੀ
ਨਹਿਰ ਦੇ ਨਾਲ ਨਾਲ ਸਾਰੇ ਜੰਗਲ 'ਚ ਤਾਰੇ ਹੋਏ ਇਹਨਾਂ ਨੇ, ਜਿੱਥੇ ਲੋਟ ਲੱਗਦਾ ਉੱਥੇ ਜੈਕ ਚੱਕ ਜਾਂਦੇ ਆ।
ਜੀ।
ਰੈਸਟ ਹਾਊਸ ਤੋਂ ਨਾ ਜਦੋਂ ਆਪਾਂ ਇੱਧਰ ਨੂੰ ਆਉਂਦੇ ਜੀ, ਇਹ ਨੀਲੋ ਰੋਡ ਤੋਂ ਚਮਕੌਰ ਸਾਹਿਬ ਤੋਂ, ਹਾਂ ਨਾਲ ਨਾਲ ਤਾਰੇ ਹੋਏ ਜੀ।
ਉਹ ਤਾਂ ਸਿਰੇ ਤੱਕ ਹੀ ਹੈ ਜੀ ਉੱਥੇ ਤਾਂ, ਉੱਥੇ ਤਾਂ ਥਾਂ ਥਾਂ ਥੋੜੀ ਥੋੜੀ ਜਗ੍ਹਾ ਛੱਡ ਕੇ ਟਰਾਲੀਆਂ ਗੇਰੀਆਂ ਹੋਈਆਂ। ਮਤਲਬ ਮਜ਼ਾਕ ਹੀ ਬਣਾ ਲਿਆ ਸਾਡੇ ਲੋਕਾਂ ਨੇ ਇਹਨਾਂ ਨੂੰ। ਕੋਈ ਡਰ ਭੈ ਹੀ ਨਹੀਂ ਆ, ਕੋਈ ਹੈ ਹੀ ਨਹੀਂ, ਸਿਸਟਮ ਹੀ ਨਹੀਂ ਹੈਗਾ, ਜਿੱਦਾਂ ਸਰਕਾਰ ਨਾਲ ਦੀ ਕੋਈ ਚੀਜ਼ ਹੀ ਨਹੀਂ ਆ। ਕੀ ਕਿੱਥੇ ਗਈ ਸਾਡੀ ਜਿਹੜੀ ਮਿਊਨਿਸਪਲ ਕਮੇਟੀ ਆ? ਕੀ ਕਰਦੇ ਆ? ਕੀ ਉਹਨਾਂ ਦਾ ਫਰਜ਼ ਨਹੀਂ ਹੈਗਾ ਵੀ ਇਸ ਵਾਸਤੇ ਜਿਹੜੇ ਫੰਡ ਆਉਂਦੇ ਆ ਇੰਨੇ ਇੰਨੇ ਸੈਂਟਰ ਤੋਂ ਵੀ ਆਉਂਦਾ, ਇੱਥੋਂ ਵੀ ਆਉਂਦੇ ਜਿਹੜੇ ਫੰਡ, ਉਹ ਕਿੱਥੇ ਜਾਂਦੇ? ਕਾਗਜ਼ਾਂ 'ਚ ਹੀ ਬਸ ਖਾਣ ਵਾਸਤੇ। ਹੁਣ ਆਹ ਆਹ ਦੇਖੋ, ਆਹ ਬਾਰਿਸ਼ ਆਉਣੀ ਆ, ਇਹਨੇ ਉਹ ਪੂਰਾ ਚਿੱਕੜ ਬਣ ਕੇ ਜਾਣਾ ਆ।
ਆਹ ਸੜਕ
ਕੋਈ ਸਾਈਕਲ ਤੇ ਆਉਂਦਾ, ਕੋਈ ਜਵਾਕ ਆਉਂਦਾ, ਕੋਈ ਸਕੂਟਰ ਵਾਲਾ ਆਉਂਦਾ, ਲੇਡੀਜ਼ ਆਉਂਦੀ ਐਕਟਿਵਾ ਤੇ, ਉਹ ਗਿਰਨਗੀਆਂ, ਉਹ ਵੀ ਨਹੀਂ ਆਉਣਗੀਆਂ। ਤੇ ਵੈਸੇ ਵੀ ਇੱਥੇ ਤਾਂ ਮਤਲਬ ਹੀ ਨਹੀਂ ਇਹਦਾ। ਇਹ ਆਹ ਇਹ ਪਾਲਿਸੀ ਨਾ ਕਿਤੇ ਗਲਣਾ ਹੈ, ਇਹ ਉੱਡ ਉੱਡ ਕੇ ਖੇਤਾਂ 'ਚ ਵੀ ਜਾਣਾ, ਕਿੱਥੇ ਤੱਕ ਜਾਣਾ। ਇਹਦੋਂ ਕੰਮ ਲਿਆ ਜਾ ਸਕਦਾ, ਰੀਯੂਜ਼ ਕੀਤਾ ਜਾ ਸਕਦਾ।
ਨਾਲੇ ਇੱਥੇ ਤਾਂ ਸਿਰਫ ਇੱਕ ਕਿਲੋਮੀਟਰ ਪਰ, ਸਵਾ ਕਿਲੋਮੀਟਰ ਪਰ ਗੁਰਦੁਆਰਾ ਜੰਡ ਸਾਹਿਬ, ਉੱਥੇ ਬਹੁਤ ਸੰਗਤ ਆਉਂਦੀ ਆ ਸਵੇਰੇ। ਆਪਾਂ ਦੇਖਦੇ ਆ ਲੋਕ ਪੈਦਲ ਆਉਂਦੇ ਆ, ਕੋਈ ਸਾਈਕਲਾਂ ਪਰ ਆਉਂਦਾ ਆਲੇ ਦੁਆਲੇ ਪਿੰਡਾਂ ਤੋਂ।
ਹਾਂਜੀ, ਬਹੁਤ ਬਹੁਤ
ਉਹ ਇੱਥੇ ਸਮੈਲ ਮਾਰਦੀ ਆ। ਆ ਦੋ ਦੋ ਦਿਨ ਨੂੰ ਹੋਰ ਸਮੈਲ ਮਾਰਨ ਲੱਗ ਜਾਣੀ ਇਹਦੀ।
ਯਾਤਰੂ ਵੀ ਬਹੁਤ ਆਉਂਦੇ ਨੇ, ਯਾਤਰੂ ਵੀ ਬਹੁਤ ਆਉਂਦੇ।
ਹੋ
ਇੱਕ ਹੋਰ ਹੈ ਜੀ ਗੱਲ, ਹੁਣ ਖਰਚੇ ਤਾਂ ਪੈਂਦੇ ਆ ਇਹ ਕਾਗਜ਼ਾਂ ਦੇ ਵਿੱਚ। ਜਿਹੜੀ ਨਗਰ ਕੌਂਸਲ ਚਮਕੌਰ ਸਾਹਿਬ ਹੈ ਉਹਦੇ ਜਿਹੜੇ ਈਓ ਨੇ, ਕਰਮਚਾਰੀ ਨੇ, ਉਹ ਵੀ ਖਰਚੇ ਪਾਉਂਦੇ ਆ। ਤੇ ਮੀਟਿੰਗਾਂ ਦੇ ਵਿੱਚੋਂ ਖਰਚਾ ਜਿਹੜਾ ਉਹ ਜਿੰਨੇ ਵੀ ਕਾਉਂਸਲਰ ਨੇ ਉਹਨਾਂ ਨੂੰ ਵੀ ਪਤਾ ਵੀ ਖਰਚਾ ਤਾਂ ਪੈ ਰਿਹਾ। ਠੀਕ ਹੈ ਨਾ ਜੀ ਗੱਲ? ਹੁਣ ਉਹ ਕਾਉਂਸਲਰ ਕਾਹਦੇ ਵਾਸਤੇ ਬਣੇ ਨੇ ਜੀ? ਚਲੋ ਕਰਮਚਾਰੀ ਤਾਂ ਮੰਨੀ ਗੱਲ, ਆਹ ਦੇਖ ਲਓ ਬੀਬੀ ਵੀ ਹੈ ਨਾ।
ਆ ਦਿਖਾਓ, ਆ ਬੀਬੀਆਂ ਜਾਂਦੀਆਂ ਦਿਖਾਓ ਐਕਟਿਵਾ ਤੇ।
ਹੁਣ ਹੁਣ ਕਰਮਚਾਰੀ ਨੇ ਤਾਂ ਜਿਹੜਾ ਪਾਇਆ ਪਾਇਆ ਖਰਚਾ ਠੀਕ ਹੈ ਜੀ, ਜਿਹੜੇ ਨਗਰ ਕੌਂਸਲ ਦੇ ਮੈਂਬਰ ਆ ਸਾਡੇ ਚੁਣੇ ਹੋਏ ਤੇਰਾਂ ਚੌਦਾਂ ਵਾਰਡ ਨੇ ਚਮਕੌਰ ਸਾਹਿਬ ਦੇ, ਉਹ ਕਿੱਥੇ ਆ? ਉਹਨਾਂ ਨੂੰ ਪਤਾ ਹੀ ਨਹੀਂ ਵੀ ਆਹ ਕੂੜਾ ਕਰਕਟ ਸਾਡਾ ਕਿੱਥੇ ਜਾ ਰਿਹਾ। ਇਹਦਾ ਮਤਲਬ ਉਹਨਾਂ ਦਾ ਧਿਆਨ ਕੀ ਹੈ? ਕਦੇ ਕਿਸੇ ਨੂੰ ਉੱਪਰ ਚੜਾ ਦਿਓ, ਕਿਸੇ ਨੂੰ ਪ੍ਰਧਾਨ ਬਣਾ ਦਿਓ, ਕਿਸੇ ਨੂੰ ਵਾਈਸ ਪ੍ਰਧਾਨ ਬਣਾ ਦਿਓ, ਫਿਰ ਉਹਦੇ ਦੋ ਚਾਰ ਦਿਨ ਗੱਲ ਨਹੀਂ ਮੰਨੀ, ਫਿਰ ਉਹਨੂੰ ਲਾਉਣ ਦਿਓ। ਬਸ ਇਹੀ ਇਹੀ ਚੀਜ਼ ਰਹਿ ਗਈ ਉਰੇ ਚਮਕੌਰ ਸਾਹਿਬ ਦੇ ਵਿੱਚ। ਅਸਲ ਪ੍ਰਬੰਧ ਤਾਂ ਇਹ ਨੇ, ਡਿਊਟੀਆਂ ਵੀ ਇਹ ਨੇ, ਇਹ ਡਿਊਟੀਆਂ ਕਿਉਂ ਨਹੀਂ ਕਰਦੇ ਹੈਗੇ?
ਅੱਛਾ ਜੇ ਹਾਂ, ਜਿਹੜੇ ਵਿਰੋਧੀ ਆ ਉਹ ਕੀ ਕਰਦੇ ਆ?
ਖਰਚਾ ਲੱਗੇ ਰਲ ਕੇ ਖਾਣ ਲੱਗੇ ਵੇ। ਹਾਂਜੀ ਦੱਸੋ।
ਵਿਰੋਧੀ ਵੀ ਨਹੀਂ ਆਵਾਜ਼ ਚੱਕ ਰਹੇ, ਕਿਉਂਕਿ ਉਹਨਾਂ ਨੂੰ ਐ ਜੇ ਅਸੀਂ ਜਾ ਕੇ ਕਰਨਾ, ਉਹਨਾਂ ਨੇ ਵੀ ਆਹੀ ਕੁਛ ਆ।
ਆਹੀ ਕੁਛ।
ਇਹਦਾ ਕੋਈ ਪੁਖਤਾ ਪ੍ਰਬੰਧ ਚਾਹੀਦਾ, ਜੋ ਚਾਹੇ ਜਿਵੇਂ ਖਾਦ ਬਣਦੀ ਹੈ, ਇਹਦਾ ਬਹੁਤ ਕੁਝ ਬਣ ਜਾਂਦਾ।
ਬਿਲਕੁਲ।
ਬਣਦੀ ਹੈ ਚਮਕੌਰ ਸਾਹਿਬ, ਖਾਦ ਬਣਦੀ ਹੈ ਜੀ।
ਫਿਰ ਇਹ ਟਰਾਲੀਆਂ ਕਾਹਦੇ ਤਾਰ ਕੇ ਉਰੇ?
ਬਿਲਕੁਲ ਬਿਲਕੁਲ
ਗੱਲ ਤਾਂ ਇਹ ਹੈ ਨਾ, ਉਹ ਇੱਕ ਸਿਰਫ ਦਿਖਾਉਣ ਵਾਸਤੇ ਹੀ ਆ।
ਓਏ ਉਹ ਤਾਂ ਦਿਖਾਉਣ ਵਾਸਤੇ ਬਣਾਇਆ ਵਾ।
ਜੀ।
ਜੇ ਉਹਨੂੰ ਆਪਾਂ ਸਹੀ ਤਰੀਕੇ ਨਾਲ ਚਲਾਉਂਗੇ ਤਾਂ ਉਹ ਵਧੀਆ ਚੱਲੂ। ਹੁਣ ਅਸੀਂ ਈਓ ਸਾਹਿਬ ਨੂੰ ਚੇਤਾਵਨੀ ਦਿੰਦੇ ਆ
ਹਾਂ, ਆਹ ਦੋ ਕਾਲ ਜਿਹੜੀ ਦੇਣੇ ਵਾਲੀ ਆ।
ਜੀ।
ਵੀ ਪੰਜ ਚਾਰ ਦਿਨ ਦੇ ਵਿੱਚ ਇਹਨੂੰ ਚੁਕਾ ਦੇ ਉਰੇ ਤੇ।
ਉਰੇ ਤੇ ਵੀ ਯਾਰ ਨਹਿਰ ਵਾਲਾ ਵੀ ਉਹ ਵੀ
ਜਿਹੜੇ ਨਹਿਰ ਤੇ ਵੀ ਜਿੰਨੇ ਵੀ ਤਾਰੇ ਹੋਏ ਆ, ਆਹ ਜਿਹੜੇ ਰਾਏਪੁਰ ਵੱਲ ਨੂੰ ਜਿੱਥੇ ਜਿੱਥੇ ਵੀ ਹੈਗਾ ਉਹ ਚੁਕਾ ਦੇਵੇ, ਨਹੀਂ ਫਿਰ ਇਹਨੂੰ ਅਸੀਂ ਚੱਕ ਕੇ ਈਓ ਸਾਹਿਬ ਦੇ ਦਫ਼ਤਰ ਤਾਰ ਕੇ ਜਾਵਾਂਗੇ।
ਨਗਰ ਕੌਂਸਲ ਦੇ ਦਫ਼ਤਰ ਦੇ ਮੂਹਰੇ
ਨਗਰ ਕੌਂਸਲ ਦੇ ਈਓ ਸਾਹਿਬ ਦੇ ਦਫ਼ਤਰ ਦੇ ਮੂਹਰੇ ਗੇਟ ਤੇ ਬੰਦ ਕਰਕੇ ਜਾਵਾਂਗੇ। ਇਹ ਪੂਰਾ ਸਾਰੇ ਜਿਹੜਾ ਇਕੱਠਾ ਕਰਕੇ ਉੱਥੇ ਤਾਰਾਂਗੇ, ਫਿਰ ਇਹਨਾਂ ਨੂੰ ਚੱਕਣਾ ਸੌਖਾ ਹੋ ਜੂ ਔਰ ਫਿਰ ਅੱਗੇ ਤੇ ਇਹਨਾਂ ਨੂੰ ਹੱਥ ਲੱਗ ਜਾਣਗੇ। ਪਰ ਜੇ ਇਹ ਆਪਣੇ ਆਪ ਤੇ ਬੇਇੱਜ਼ਤੀ ਦੇ ਮਾਰੇ ਪਹਿਲਾਂ ਹੀ ਚੱਕ ਲੈਣ ਤਾਂ ਵਧੀਆ ਰਹਿਣਗੇ, ਉਰੇ ਤਾਂ ਚੱਕ ਲੈ ਜਾਣਗੇ।
ਬੇਇੱਜ਼ਤੀ ਦੇ ਮਾਰੇ ਨਹੀਂ ਜੀ, ਜ਼ਿੰਮੇਵਾਰੀ ਬਣਦੀ ਆ, ਆਪਣੀ ਜ਼ਿੰਮੇਵਾਰੀ ਨੂੰ ਪਹਿਚਾਨਣ।
ਜ਼ਿੰਮੇਵਾਰੀ ਬਣਦੀ ਹੈ।
ਇੱਥੇ ਇੱਜ਼ਤ ਬੇਇੱਜ਼ਤੀ ਵਾਲੀ ਛੱਡੀ ਆਪਾਂ ਗੱਲ, ਇਹ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ, ਜਿਵੇਂ ਉਰੇ ਸਿੱਟਿਆ ਐਵੇਂ ਇੱਥੋਂ ਚੱਕ ਕੇ ਲੈ ਜਾਣ। ਤੇ ਜੇ ਉਹਨਾਂ ਤੋਂ ਬਿਨਾਂ ਕੋਈ ਪਬਲਿਕ ਵੀ ਸਿੱਟ ਰਹੀ ਆ, ਉਹਨੂੰ ਵੀ ਸਾਡੀ ਬੇਨਤੀ ਆ ਵੀ ਤੁਸੀਂ ਆਪਣੀ ਜ਼ਿੰਮੇਵਾਰੀ ਸਮਝੋ, ਉਰੇ ਨੂੰ ਨਾ ਆਓ। ਨਗਰ ਕੌਂਸਲ ਦੀਆਂ ਗੱਡੀਆਂ ਆਉਂਦੀਆਂ ਨੇ, ਡੰਪ ਲੱਗੇ ਹੋਏ ਉੱਥੇ ਰੱਖੋ, ਉਹ ਲੈ ਕੇ ਜਾਣਗੇ। ਐਵੇਂ ਨਾ ਅੱਗੇ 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 ਉਰੇ ਕਿੰਨਾ ਜੰਗਲੀ ਜੀਆ ਜੰਤ ਫਿਰਦਾ ਜੀ ਇੱਥੇ, ਬੱਚੇ ਨੇ ਇੱਥੇ ਨੂੰ, ਸਕੂਲ ਨੇ ਆਲੇ ਦੁਆਲੇ। ਹੁਣ ਸਵੇਰੇ ਜਦੋਂ ਇੱਥੇ ਆ ਕੇ ਦੇਖਿਆ, ਉਦੋਂ ਯਾਤਰੂ ਆਏ ਹੋਏ ਸੀਗੇ ਜੀ। ਉਹ ਅਗਲੇ ਪਾਸੇ ਉੱਥੇ ਰੇਂਜ ਘੱਟ ਆ, ਉੱਥੇ ਉਹ ਯਾਤਰੂ ਇੱਕ ਇੱਕ ਬਾਂਦਰ ਦੇ ਨਾ ਉਰੇ ਥੈਲਾ ਨਹੀਂ ਹੁੰਦਾ ਜਿਹੜਾ ਪਿਆਜ਼ਾਂ ਵਾਲਾ ਥੈਲਾ ਹੁੰਦਾ ਜੀ, ਉਹ ਅਲਝਿਆ ਹੋਇਆ ਤਾਂ ਫਸਿਆ ਹੋਇਆ ਤਾਂ ਉਹ ਕਿਤੇ ਕੀਲੀ ਕੁਲੀ ਫਸ ਗਿਆ, ਉਹ ਵੀ ਕੱਢਣ ਲੱਗੇ ਹੋਏ ਤੇ ਬੰਦੇ। ਮਤਲਬ ਇਹ ਬੇਜ਼ਬਾਨਾਂ ਦੀ ਮੌਤ ਜੀ ਇੱਥੇ ਅਣਗਹਿਲੀ ਦੇ ਕਰਕੇ ਇਹ ਨਹੀਂ ਹੋਣੀ ਚਾਹੀਦੀ, ਇਹਦਾ ਪ੍ਰਬੰਧ ਹੋਵੇ। ਸਰਕਾਰ ਇਹਦੇ ਵਾਸਤੇ ਬਹੁਤ ਫੰਡ ਦਿੰਦੀ ਆ, ਪ੍ਰਸ਼ਾਸਨਿਕ ਅਧਿਕਾਰੀਆਂ ਜਿਹੜੇ ਉਹ ਆਪਣੀਆਂ ਡਿਊਟੀਆਂ ਨਿਭਾਉਣ ਤੇ ਜਿਹੜੇ ਚੁਣੇ ਹੋਏ ਨੁਮਾਇੰਦੇ ਆ ਉਹ ਸਿਆਸਤ ਦੇ ਮਗਰੇ ਨਾ ਪੈਣ ਕੱਲੀ ਦੇ।
ਬਿਲਕੁਲ।
ਸਿਆਸਤ ਤੋਂ ਬਾਅਦ ਜਿਹੜੀ ਉਹਨਾਂ ਨੂੰ ਜ਼ਿੰਮੇਵਾਰੀ ਬਣਦੀ ਆ, ਜ਼ਿੰਮੇਵਾਰੀ ਮਿਲਦੀ ਆ, ਉਹ ਜ਼ਿੰਮੇਵਾਰੀ ਵੀ ਆਪਣੀ ਨਿਭਾਉਣ ਜੀ, ਸਾਡੀ ਬੇਨਤੀ ਆ।
ਉਹਨੂੰ
ਬਾਕੀ ਜਿਵੇਂ ਸਾਹ ਲਖਵੀਰ ਸਿੰਘ ਜੀ ਨੇ ਦਿੱਤਾ ਕਾਲ ਕਿਹਾ ਵੀ ਇਹ ਚੱਕ ਕੇ ਜਿਹੜਾ ਹੁਣ ਈਓ ਦਫ਼ਤਰ ਹੈ ਨਵਾਂ ਮਿਊਨਿਸਪਲ ਕੌਂਸਲ ਦਾ ਦਫ਼ਤਰ ਹੈ, ਉਹਦੇ ਗੇਟ ਦੇ ਮੂਹਰੇ ਤਾਰ ਕੇ ਜਾਵਾਂਗੇ। ਐਨ ਸਾਰੀਆਂ ਟਰਾਲੀਆਂ ਭਰ ਲੈਣੀਆਂ ਸੀ ਇੱਥੋਂ।
ਜੀ
ਇੱਕ ਹਫ਼ਤੇ ਇੱਕ ਹਫ਼ਤੇ ਦਾ ਟਾਈਮ ਹੈ ਜੀ, ਹੈ ਪ੍ਰਧਾਨ ਜੀ,
ਚੱਲ
ਹਾਂਜੀ ਹਾਂਜੀ ਹਾਂਜੀ।
ਇੱਕ ਹਫ਼ਤੇ ਦਾ ਟਾਈਮ ਹੈ। ਇੱਕ ਹਫ਼ਤੇ ਵਿੱਚ ਜੇ ਦਾ ਪ੍ਰਬੰਧ ਹੋ ਗਿਆ ਠੀਕ ਹੈ, ਨਹੀਂ ਇੱਥੋਂ ਚੱਕ ਕੇ ਈਓ ਦੇ ਉਹ ਨਗਰ ਕੌਂਸਲ ਦੇ ਦਫ਼ਤਰ ਦੇ ਮੂਹਰੇ ਤੇ ਨਾਲ ਐਸਡੀਐਮ ਦਫ਼ਤਰ ਦੇ ਮੂਹਰੇ, ਇਹ ਦੋ ਜਗ੍ਹਾ ਤੇ ਨੂੰ ਡੰਪ ਕੀਤਾ ਜਾਊਗਾ ਜੀ। ਆਪੇ ਫਿਰ ਪ੍ਰਸ਼ਾਸਨ ਦੇਖੀ ਜਾਊ, ਕਰੀ ਜਾਵੇ ਜਿਹੜਾ ਕਰਨਾ। ਇਲਾਕੇ ਸੰਗਤ ਨੂੰ ਅਸੀਂ ਕਾਲ ਕਰੂਗੇ ਇਹਦੇ ਬਾਰੇ।
ਠੀਕ ਹੈ ਜੀ।
ਧੰਨਵਾਦ।
ਧੰਨਵਾਦ,
ਇਹ
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ,
ਤਸਵੀਰਾਂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਇਹ ਤੁਸੀਂ।